ਮੈਂ ਸਰਵਣ ਸਿੰਘ ਪੰਧੇਰ ਇਸ ਵੇਲੇ ਸ਼ੰਭੂ ਦੀ ਸਟੇਜ ਤੋਂ ਬੋਲ ਰਿਹਾ ਵਾਂ। ਅੱਜ ਲੱਖਾਂ ਕਿਸਾਨਾਂ, ਮਜ਼ਦੂਰਾਂ, ਮਾਤਾਵਾਂ, ਭੈਣਾਂ ਦਾ ਇਕੱਠ ਇਸ ਬਾਰਡਰ ਤੇ ਹੋਊਗਾ। ਲਗਭਗ ਸਵੇਰ ਤੋਂ ਤਿਆਰੀਆਂ ਵਿੱਚ ਜੁਟੇ ਹੋਏ ਆ। ਇੱਥੇ ਵਿਨੇਸ਼ ਫੋਗਾਟ ਜੀ ਵੀ ਆ ਪਹੁੰਚ ਰਹੇ ਨੇ, ਜਿਨ੍ਹਾਂ ਨੂੰ ਕਿਸਾਨਾਂ ਮਜ਼ਦੂਰਾਂ ਵੱਲੋਂ ਸਨਮਾਨ ਕੀਤਾ ਜਾਊਗਾ ਔਰ ਫਿਰ ਕਿਸਾਨ ਮੰਗ ਉਠਾਉਣਗੇ ਕੇਂਦਰ ਦੀ ਮੋਦੀ ਸਰਕਾਰ ਕੋ ਵੀ ਇਹ ਰਾਹ ਖੋਲ੍ਹਿਆ ਜਾਵੇ ਤੇ ਦੇਸ਼ ਦੀ ਰਾਜਧਾਨੀ ਵਿੱਚ ਜਾ ਕੇ ਸਾਨੂੰ ਪ੍ਰਦਰਸ਼ਨ ਕਰਨ ਦਾ ਹੱਕ ਦਿੱਤਾ ਜਾਵੇ। ਸਰਕਾਰ ਪੰਜਵੇਂ ਰਾਊਂਡ ਦੀ ਗੱਲਬਾਤ ਚਲਾ ਕੇ ਮਸਲਿਆਂ ਦਾ ਹੱਲ ਕਰੇ, ਐਮਐਸਪੀ, ਲੀਗਲ ਗਰੰਟੀ ਕਾਨੂੰਨ, ਕਿਸਾਨ ਮਜ਼ਦੂਰ ਦੀ ਕਰਜ਼ਾ ਮਾਫੀ, ਅਤਿ ਆਦਿ ਮੰਗਾਂ ਸਾਡੀਆਂ ਹੈਗੀਆਂ। ਅੱਜ ਨਵੇਂ ਐਲਾਨ ਵੀ ਇਸ ਸਟੇਜ ਤੋਂ ਕੀਤੇ ਜਾਣਗੇ। ਇਹਦੇ ਨਾਲ ਦੀ ਨਾਲ ਅਸੀਂ ਲਗਾਤਾਰ ਮੰਗ ਕਰਦੇ ਰਹੇ ਹਾਂ ਵੀ ਜਿਹੜੀਆਂ ਸਹੂਲਤਾਂ ਸਾਨੂੰ ਚਾਹੀਦੀਆਂ ਬਾਰਡਰਾਂ ਤੇ ਪੰਜਾਬ ਸਰਕਾਰ ਮੁਹੱਈਆ ਕਰੇ, ਉਹਦੇ ਬਾਰੇ ਵੀ ਚਰਚਾ ਕਰਕੇ ਨਵੇਂ ਫੈਸਲੇ ਲਏ ਜਾਣਗੇ ਤੇ ਅੰਦੋਲਨ ਆਉਣ ਵਾਲੇ ਸਮੇਂ 'ਚ ਹੋਰ ਤੇਜ਼ ਹੋਊਗਾ। ਪ੍ਰੈਸ ਨੂੰ ਬੇਨਤੀ ਆ, ਵੱਧ ਤੋਂ ਵੱਧ ਗਿਣਤੀ ਵਿੱਚ ਪਹੁੰਚਿਆ ਜਾਵੇ। 12 ਤੋਂ 3 ਵਜੇ ਤੱਕ ਮੁੱਖ ਕਾਰਜਕ੍ਰਮ ਹੋਊਗਾ। ਉਦੋਂ ਬਾਅਦ ਪ੍ਰੈਸ ਨੂੰ ਉਸ ਤੋਂ ਸਟੇਜ ਮੁੱਕਣ ਤੋਂ ਬਾਅਦ ਹੀ ਇੱਥੇ ਐਡਰੈਸ ਕਰਾਂਗੇ ਔਰ ਸਾਰੇ ਪ੍ਰੋਗਰਾਮ ਉਹਨਾਂ ਦੇ ਸਾਹਮਣੇ ਰੱਖੇ ਜਾਣਗੇ। ਜਨਤਾ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਵਾ, ਵੱਧ ਤੋਂ ਵੱਧ ਜਨਤਾ ਨੂੰ ਬੇਨਤੀ ਅੱਜ ਪਹੁੰਚਿਆ ਜਾਵੇ। ਸਥਾਨੀय ਲੋਕਾਂ ਦੇ ਲੰਗਰ ਜਿਹੜੇ ਲੋਕਲ ਬੰਦੇ ਨੇ ਉਹਨਾਂ ਦੇ ਇੱਥੇ ਪਹੁੰਚਣੇ ਸ਼ੁਰੂ ਹੋ ਗਏ ਨੇ। ਸਾਰਿਆਂ ਦਾ ਧੰਨਵਾਦ। मैं सरवण सिंह पंधेर इस समय शंभू मोर्चे की स्टेज से बोल रहा हूं। यहाँ आज 200 दिन की तैयारियां पूरे जोरों शोरों पर चल रही हैं और यहाँ लाखों किसान आज आएंगे। इसी के साथ खनौरी और अन्य बॉर्डरों के ऊपर विनेश फोगाट की भी हमें उनका ਸੁਨੇਹਾ आया, वो भी आज पहुंचेगी, उनका सम्मान करेंगे यहाँ से। और इसी के साथ साथ लगभग हम आज मांग उठाएंगे कि केंद्र की मोदी सरकार ये रास्ता खोले और रास्ता खोलकर हमें दिल्ली, देश की राजधानी में जाके पीसफुली अपना प्रदर्शन करने का हक दे, एमएसपी लीगल गारंटी कानून बनाया जाए, किसान मजदूर का कर्ज माफी की जाए, अन्य मांगे हैं। इसी के साथ साथ आज हम सभी प्रेस को अपील करते हैं, अधिक से अधिक संख्या में यहाँ पहुँचें। लगभग 12 से 3 बजे का मुख्य कार्यक्रम होगा हमारा यहाँ पर। जो भी अर्ली मॉर्निंग आ सकते हैं वो पहुँचे। और आज नए ऐलान भी इस स्टेज से किए जाएंगे और इसके बाद जब स्टेज ख़त्म होगी तो वहाँ पीसी भी करेंगे। तो सभी जनता को आप देख सकते हैं, अभी तक बहुत से लंगर यहाँ जो आप स्थानीय लोग हैं वो लेके पहुँच चुके हैं और कार्यरत है अपने कामों में। और आज का जो यहाँ बॉर्डरों के ऊपर इकट्ठ हो रहे हैं वो मोदी सरकार की नींद हराम कर देंगे और हमारी मांगें मानने पे उनको विवश करेंगे। धन्यवाद। ਗਗਨ ਚੌਕ ਜਾਮ ਹੋਇਆ, ਉਸ ਤੋਂ ਬਾਅਦ ਸਮਝੌਤਾ ਹੋਇਆ ਕਿ ਇਸ ਮੋਰਚੇ ਦੇ ਵਿੱਚ ਸਿਹਤ ਸਹੂਲਤਾਂ ਦੇਵਾਂਗੇ। 2 ਦਿਨ ਚੌਂਕੀ ਕੀਤੀ, ਫਿਰ ਕੋਈ ਨਹੀਂ ਵੜਿਆ। 2 ਦਿਨ ਮੱਛਰ ਦੀ ਦਵਾਈ ਪਾਉਣ ਆਏ, ਫਿਰ ਕੋਈ ਨਹੀਂ ਵੜਿਆ। ਬਿਜਲੀ ਦਾ ਪ੍ਰੋਗਰਾਮ ਵੀ ਅੱਧ ਅਧੂਰਾ ਵਾ। ਸੁਣ ਲਓ, ਜੇ ਸਮਾਂ ਹੈਗਾ, ਜਿੱਦਣ ਅਸੀਂ ਐਲਾਨ ਕਰਦੇ, ਉਦੋਂ ਤੁਹਾਡੇ ਅਫਸਰ ਗੱਲ ਕਰਨ ਆਉਂਦੇ ਆ। ਨਹੀਂ, ਇਸ ਮੋਰਚੇ ਵੱਲੋਂ ਜੇ ਤੁਸੀਂ ਸਾਡੇ ਨਾਲ ਬਹਿ ਕੇ ਗੱਲ ਕਰ ਲਓ, ਸਾਡੀਆਂ ਇੱਥੇ ਸਹੂਲਤਾਂ ਜਿਹੜੀਆਂ ਚਾਹੀਦੀਆਂ, ਇਹਨਾਂ ਦਾ ਹੱਲ ਕਰ ਲਓ, ਨਹੀਂ ਤਾਂ ਭਾਈ 14 ਸਤੰਬਰ ਨੂੰ ਗਗਨ ਚੌਕ ਫੇਰ ਜਾਮ ਹੋਊਗਾ, ਉਹਦੇ ਲਈ ਪੰਜਾਬ ਸਰਕਾਰ ਜ਼ਿੰਮੇਵਾਰ ਹੋਊਗੀ। ਅਗਲੀ ਬੇਨਤੀ, ਜਿਹੜੀ ਬਹੁਤ ਵੱਡੀ ਬੇਨਤੀ ਆ ਮੇਰੀ, ਇੱਕ ਤਾਂ ਭਰਾਓ, ਯੂਪੀ ਚ ਕੱਲ੍ਹ ਵੱਡੀ ਮਹਾਪੰਚਾਇਤ ਹੋ ਰਹੀ ਆ, ਜਿਹੜੇ ਕਹਿੰਦੇ ਅੰਦੋਲਨ ਪੰਜਾਬ ਤੇ ਹਰਿਆਣੇ ਦਾ ਵਾ। ਇਹਦੋਂ ਗਾਹਾਂ ਮੋਦੀ ਜੀ ਆ ਜਿਓ ਤੇ ਜੀਂਦ ਵਿੱਚ ਵੇਖ ਲਿਓ, ਜਿਹੜਾ ਹਰਿਆਣੇ ਦਾ ਮੁੱਖ ਮੰਤਰੀ ਸੈਣੀ ਜਾਂ ਪੰਜਾਬ ਦੇ ਵਿੱਚੋਂ ਚੁਣਿਆ ਗਿਆ ਮੰਤਰੀ ਰਵਨੀਤ ਬਿੱਟੂ ਬੋਲਦਾ ਵੀ ਕਿਸਾਨ ਤਾਂ ਕੰਮ ਕਰ ਰਹੇ ਆ। ਅੱਜ ਦੇਖ ਲੈਣੇ ਕਿ ਆਹ ਕਿਸਾਨ ਹੀ ਆ। ਜੀਂਦ 15 ਨੂੰ ਆ ਕੇ ਦੇਖ ਲਿਓ, ਇਹਦੋਂ ਵੀ ਵੱਡਾ ਇਕੱਠ ਕਰਕੇ ਵਿਖਾਲਾਂਗੇ। ਔਰ ਤੁਹਾਡੀ ਨੀਂਦ ਉੱਡੀ ਹੋਈ ਆ, ਨੀਂਦ ਉੱਡਣ ਦੇ ਪਿੱਛੇ ਕਾਰਨ ਨੇ ਹਰਿਆਣੇ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਦੇ ਅੰਦੋਲਨ ਦਾ ਫੈਕਟਰ ਬਹੁਤ ਵੱਡਾ ਫੈਕਟਰ ਹੈਗਾ ਵਾ। ਅੱਜ ਤੁਹਾਡੀਆਂ ਏਜੰਸੀਆਂ ਦੇ ਡਾਟੇ, ਉਹਦੀ ਰਿਪੋਰਟਾਂ ਤੁਹਾਡੇ ਵਿਰੁੱਧ ਭੁਗਤ ਰਹੀਆਂ। ਇਹ ਲੋਕਾਂ 22 ਨੂੰ ਪਿਪਲੀ 'ਚ ਕਰਾਂਗੇ ਵੱਡੀ ਮਹਾਪੰਚਾਇਤ, ਉਹ ਵੀ ਆ ਕੇ ਦੇਖ ਲਿਓ, ਹਰਿਆਣੇ ਦੇ ਕਿਸਾਨ ਹੋਣਗੇ। ਤੋ ਇਸ ਕਰਕੇ ਇਹ ਦੋ ਇਕੱਠ ਤੁਹਾਨੂੰ ਦੱਸਣਗੇ ਜਿਹੜੇ ਅਸੀਂ ਪ੍ਰੋਗਰਾਮ ਕਰਨੇ ਹੈਗੇ ਆ। ਇਹ ਤੋਂ ਗਾਹਾਂ ਹਰਿਆਣੇ ਦੇ ਵਿੱਚ ਦੋਵੇਂ ਫੋਰਮ ਰਲ ਕੇ ਇੱਕ ਵੱਡੀ ਕਨਵੈਨਸ਼ਨ ਕਰਨਗੇ। ਉਸ ਕਨਵੈਨਸ਼ਨ ਦੇ ਵਿੱਚ ਹਰਿਆਣੇ ਦੀਆਂ ਇਲੈਕਸ਼ਨਾਂ ਨੂੰ ਲੈ ਕੇ ਕਿਹੜੇ ਪ੍ਰੋਗਰਾਮ ਬਣਾਏ ਜਾਣ, ਕਿਹੜੇ ਸਵਾਲ ਕੀਤੇ ਜਾਣ, ਉਹ ਦੋਵੇਂ ਫੋਰਮ ਜਗ੍ਹਾ ਤੈਅ ਕਰਕੇ ਆਉਣ ਵਾਲੇ ਸਮੇਂ 'ਚ ਡੇਟ ਦਾ ਐਲਾਨ ਕਰਨਗੇ ਵੀ ਕਿਵੇਂ ਹਰਿਆਣੇ ਦੀਆਂ ਇਲੈਕਸ਼ਨਾਂ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਦੇ ਅੰਦੋਲਨ ਨੂੰ ਅਸੀਂ ਲੈ ਕੇ ਜਾਣਾ ਹੈਗਾ। ਇਹਦੇ ਨਾਲ ਨਾਲ ਭਰਾਵੋ, ਕੋਰਟਾਂ ਰਾਹੀਂ ਤੁਹਾਡੇ ਵਿਰੁੱਧ ਫੈਸਲੇ ਕਰਵਾਏ ਜਾ ਸਕਦੇ ਆ। ਕੋਰਟਾਂ ਰਾਹੀਂ ਸਰਕਾਰ ਚਾਹੁੰਦੀ ਆ ਕੋਈ ਕਮੇਟੀ ਬਣ ਜੇ। ਅਸੀਂ ਸਪਸ਼ਟ ਕਰ ਦੇਣਾ ਚਾਹੁੰਦੇ ਆ, ਸਰਕਾਰ ਪੰਜਵੇਂ ਦੌਰ ਦੀ ਗੱਲਬਾਤ ਸ਼ੁਰੂ ਕਰੇ, ਅਸੀਂ ਗੱਲਬਾਤ ਲਈ ਤਿਆਰ ਆ। ਸਾਨੂੰ ਸਮਝ ਆ ਵੀ ਕਮੇਟੀ ਅੰਦੋਲਨ ਨੂੰ ਠੰਡੇ ਬਸਤੇ 'ਚ ਪਾਉਣ ਲਈ ਹੋਊਗੀ, ਕਮੇਟੀ ਅੰਦੋਲਨ ਨੂੰ ਖਤਮ ਕਰਾਉਣ ਵਾਸਤੇ ਹੋਊਗੀ। ਇਹ ਦੋਵੇਂ ਮੋਰਚੇ ਇਸ ਕਿਸਮ ਦਾ ਕੋਈ ਫੈਸਲਾ ਨਹੀਂ ਕਰਨਗੇ। ਜਿੱਦਾਂ ਮਰਜ਼ੀ ਆ ਜਾਓ ਭਰਾਓ, ਠਾਲਣਾ ਤੇ ਕੇਂਦਰ ਤੇ ਪੰਜਾਬ ਦੀ ਮਸ਼ੀਨਰੀ ਨਹੀਂ ਹੈ ਨਾ ਸਾਨੂੰ। ਕਰ ਲਓ ਫੈਸਲਾ, ਸਾਰੇ ਹੀ ਹਰ ਕਿਸਮ ਦੀ ਕੁਰਬਾਨੀ ਦੇਣ ਨੂੰ ਤਿਆਰ ਹੈਗੇ ਆ। ਜਿੱਥੇ ਸਾਡੇ ਆਉਣ ਵਾਲੇ ਸਮੇਂ 'ਚ ਅੰਦੋਲਨ ਹੈਗੇ ਆ, ਉੱਥੇ ਅੱਜ ਦੋਵਾਂ ਫੋਰਮਾਂ ਵੱਲੋਂ ਇਹ ਤੋਂ ਵੀ ਵੱਡਾ ਐਲਾਨ ਕੀਤਾ ਜਾ ਰਿਹਾ। ਇੱਕ ਤਾਂ ਤੁਹਾਡਾ ਧੰਨਵਾਦ ਆ, ਵਾਕਿਆ ਹੀ 30 ਦਿਨਾਂ ਵਿੱਚ ਤੁਸੀਂ ਤਿੰਨ ਸਾਡੇ ਸੱਦੇ ਪ੍ਰਵਾਨ ਕੀਤੇ ਆ। ਤਿੰਨੇ ਸੱਦੇ ਬਹੁਤ ਵੱਡੇ ਹੋਏ ਆ, ਇਹ ਚੌਥਾ ਸੱਦਾ ਵਾ। ਔਰ ਆਉਣ ਵਾਲੀ 3 ਅਕਤੂਬਰ ਨੂੰ ਲਖੀਮਪੁਰ ਖੀਰੀ ਦਾ ਇਨਸਾਫ ਲੈਣ ਲਈ, ਆਪਣੇ ਮੋਰਚੇ ਦੀਆਂ ਮੰਗਾਂ ਮਨਾਉਣ ਲਈ ਦੋਵੇਂ ਮੋਰਚੇ ਐਲਾਨ ਕਰਦੇ ਆ ਵੀ ਦੇਸ਼ ਵਿਆਪੀ 2 ਘੰਟੇ ਦਾ ਰੇਲ ਰੋਕੋ ਅੰਦੋਲਨ ਚੱਲੂਗਾ। ਉਹਦੀ ਡੇਟ ਹੋਊਗੀ 3 ਅਕਤੂਬਰ, ਜਿੱਦਣ ਮੋਦੀ ਦੀ ਸਰਕਾਰ ਦੇ ਮੰਤਰੀ ਰਹਿ ਚੁੱਕੇ, ਉਹਦਾ ਪੁੱਤਰ ਸਾਡੇ ਕਿਸਾਨਾਂ ਤੇ ਗੱਡੀਆਂ ਚੜ੍ਹਾ ਕੇ ਸਾਡੇ ਕਿਸਾਨਾਂ ਨੂੰ ਸ਼ਹੀਦ ਕੀਤਾ ਸੀ। ਅਸੀਂ ਆਪਣੇ ਸ਼ਹੀਦਾਂ ਨੂੰ ਕਦੀ ਭੁੱਲਦੇ ਨਹੀਂ ਹੁੰਦੇ। ਜਦੋਂ ਤੱਕ ਜੀਂਦੇ ਆ, ਉਸ ਇਨਸਾਫ ਦੀ ਲੜਾਈ ਲੜਾਂਗੇ। ਔਰ ਸਾਨੂੰ ਆਸ ਆ, ਉਦਣ ਪੰਜਾਬ, ਹਰਿਆਣਾ, ਪੂਰੇ ਦੇਸ਼ ਭਰ ਦੇ ਵਿੱਚ ਵੱਡੇ ਇਕੱਠ ਕੀਤੇ ਜਾਣਗੇ। ਅੰਤ 'ਚ ਭਰਾਵੋ, ਅੰਦੋਲਨ ਲੰਮਾ ਜਾਣਾ ਵਾ, ਲੰਮਾ ਚੱਲੂਗਾ, ਇੱਕ ਸੁਪਨਾ ਲੈ ਕੇ ਜਾਇਓ। ਅੱਜ ਅਸੀਂ ਮੋਦੀ ਦੀ ਇਸ ਸਰਕਾਰ ਦੇ ਹੁੰਦਿਆਂ ਮੋਦੀ ਸਰਕਾਰ ਕੋਲੇ ਐਮਐਸਪੀ ਗਰੰਟੀ ਕਾਨੂੰਨ ਬਣਾਉਣਾ। ਹੁਣ ਮੋਦੀ ਜੀ ਨੂੰ ਇਹ ਲੱਗਦਾ ਵੀ ਕਿਸਾਨਾਂ ਮਜ਼ਦੂਰਾਂ ਨਾਲ ਖੜ ਕੇ ਉਹਦੀ ਸਰਨੀ ਨਹੀਂ ਹੈਗੀ, ਇਸ ਵੇਲੇ ਕਾਰਪੋਰੇਟ ਘਰਾਣਿਆਂ ਨਾਲ ਖੜਾ ਵਾ। ਐਤਕੀਂ ਅਦਾਨੀ ਗਰੁੱਪ ਦਾ ਇੱਕ ਨੰਬਰ ਦਾ ਸਰਮਾਏਦਾਰ ਬਣ ਗਿਆ। ਕਹਿੰਦੇ ਇੱਕ ਸਾਲ ਦੇ ਵਿੱਚ 91% ਉਹਦੀ ਜਾਇਦਾਦ ਵਧ ਗਈ ਹੈ। ਦੇਖੋ ਕਿੰਨੀ ਲੁੱਟ ਕਰਾਈ ਜਾ ਰਹੀ ਦੇਸ਼ ਨੂੰ। ਅੰਬਾਨੀ ਜੀ ਦੀ ਜਾਇਦਾਦ ਐਤਕੀਂ ਆਂਕੜੇ ਆਏ ਪਰਸੋਂ, 25% ਇੱਕ ਸਾਲ ਦੇ ਵਿੱਚ ਵਧ ਗਈ ਆ। ਉਹ ਆਪਣੇ ਦੋ ਮਿੱਤਰਾਂ ਨੂੰ ਦੇਸ਼ ਲੁਟਾ ਰਿਹਾ ਹੈ। ਔਰ ਸਾਡਾ ਸਾਫ਼ ਕਹਿਣਾ ਵਾ, ਹਰਿਆਣੇ ਵਾਲੇ ਲੋਕ ਫੈਸਲਾ ਕਰਨਗੇ, ਜਿਹੜੇ ਸਾਡੇ ਤੇ ਗੋਲੀਆਂ ਮਾਰਨਗੇ, ਜਿਹੜੇ ਸਾਨੂੰ ਦਿੱਲੀ ਨਹੀਂ ਜਾਣ ਦੇਣਗੇ, ਜਿਹੜੇ ਸਾਨੂੰ ਖਾਲਿਸਤਾਨੀ ਕਹਿਣਗੇ, ਜਿਹੜੀ ਕੰਗਣਾ ਵਰਗੀ ਸਾਡੇ ਤੇ ਇਹੋ ਜਿਹੀਆਂ ਟਿੱਪਣੀਆਂ ਕਰੂਗੀ, ਉਹਨੂੰ ਦੇਸ਼ ਦਾ ਕਿਸਾਨ ਮਜ਼ਦੂਰ ਪਸੰਦ ਨਹੀਂ ਕਰੂਗਾ। ਭਰਾਓ, ਇਹ ਮੋਰਚਾ ਸਾਲ ਚੱਲੇ, ਦੋ ਚੱਲੇ, ਤਿੰਨ ਚੱਲੇ, ਜਿੰਨਾ ਚਿਰ ਮਰਜ਼ੀ ਚੱਲੇ, ਇਹ ਅੰਦੋਲਨ ਜਿੱਤ ਕੇ ਜਾਵਾਂਗੇ। ਜਿੱਤ ਦਾ ਸੁਪਨਾ ਲੈ ਕੇ ਜਾਇਓ ਅੱਜ। ਅੱਜ 200 ਦਿਨ ਦਾ ਪੂਰਾ ਹੋ ਗਿਆ। ਜੇ ਤੁਸੀਂ ਜਿੱਤ ਦਾ ਸੁਪਨਾ ਲੈ ਕੇ ਜਾਓਗੇ, ਤੁਸੀਂ
ਇਸ ਟਾਈਮ ਸ਼ੰਭੂ ਮੋਰਚੇ ਅਤੇ ਕਿਸਾਨ ਅੰਦੋਲਨ ਦੇ ਜੋ ਸ਼ਹੀਦ ਹੋਏ ਆ ਸਾਡੇ ਸਾਥੀ, ਉਹਨਾਂ ਨੂੰ ਸ਼ਰਧਾਂਜਲੀ ਦਿੰਦੇ ਹੋਏ ਵਿਨੇਸ਼ ਫੋਗਾਟ ਤੇ ਕਿਸਾਨ ਮਜ਼ਦੂਰ ਜਥੇਬੰਦੀਆਂ ਦੇ ਸਾਡੇ ਸਾਥੀ ਔਰ ਵੱਡੀ ਗਿਣਤੀ ਦੇ ਵਿੱਚ, ਹਜ਼ਾਰਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ। ਪਹਿਰਾ ਦਿਆਂਗੇ ਠੋਕ ਕੇ।
ਸ਼ਹੀਦੋ, ਤੁਹਾਡੀ ਸੋਚ ਤੇ।
ਹਾਂਜੀ, ਦੇਸ਼ ਦੀ ਬੇਟੀ ਵਿਨੇਸ਼ ਫੋਗਾਟ ਨੂੰ ਸੰਘਰਸ਼ ਕਰ ਰਹੀਆਂ ਜਥੇਬੰਦੀਆਂ ਵੱਲੋਂ ਤਲਵਾਰ ਅਤੇ ਸਰੋਪਾ ਦੇ ਕੇ ਸਟੇਜ ਤੋਂ ਸਨਮਾਨਿਤ ਕੀਤਾ ਜਾ ਰਿਹਾ। ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਦਾ ਇਕੱਠ ਜੋ ਹੈ ਉਹ ਮੌਜੂਦ ਹੈ, ਤੁਸੀਂ ਦੇਖ ਸਕਦੇ ਹੋ।
ਮਜ਼ਦੂਰ ਏਕਤਾ। ਸਾਰੀ ਲੀਡਰਸ਼ਿਪ ਨੂੰ ਬੇਨਤੀ ਹੈ ਕਿ ਆਪਾਂ ਮੰਚ ਤੇ ਬੈਠਣ ਦੀ